ਕੀ ਹਿਮਾਚਲ ਦਾ ਭਲਾ ਬੀਬੀ ਕੰਗਣਾ ਨੇ ਅੱਜ ਕਰਤਾ?
ਬਿਲਕੁਲ ਬਾਪੂ ਜੀ।
ਉਹਨਾਂ ਨੇ ਵੋਟਾਂ ਪਾ ਕੇ ਐਮਪੀ ਜਿਤਾਈ ਹੈ, ਉਹ ਪੰਜਾਬ ਤੋਂ ਬਗੈਰ ਐਂ ਦੱਸ ਦਿਓ ਵੀ ਉਹਨੇ ਹਿਮਾਚਲ ਦਾ ਕੀ ਭਲਾ ਕਰਤਾ।
ਜੀ
ਆਪਾਂ ਮੰਨ ਜਾਂਗੇ ਵੀ ਜੇ ਕੰਗਣਾ ਸਾਡੀ ਧੀ ਇੱਥੇ ਨਾ ਪੈਦਾ ਹੁੰਦੀ ਤੇ ਅੱਜ ਪੰਜਾਬ ਹਿਮਾਚਲ ਦਾ ਆਹ ਹਾਲ ਹੈ, ਕੋਈ ਭਲਾ ਦੱਸ ਦਿਓ।
ਜੀ
ਇੱਕ ਜਿਸਮਾਨੀ ਰੋਮਾਂਸ ਫਿਲਮ ਦੀ ਇੱਕ ਕਲਾਕਾਰ, ਠੀਕ ਹੈ, ਅਖੌਤੀ ਮਾਡਰਨ, ਅਖੌਤੀ ਲਿਬਰਲ, ਜਿਨ੍ਹਾਂ ਦਾ ਕਿਰਦਾਰ ਬਹੁਤ ਛੇਤੀ ਸਲਿੱਪ ਕਰ ਜਾਂਦਾ, ਤਿਲਕ ਜਾਂਦਾ, ਉਹ ਦੋ ਚਾਰ ਵਾਰੀ ਸਮਝ ਕੇ ਬੋਲਣ।
ਜੀ ਜੀ
ਪੰਜਾਬ ਦੇ ਉੱਤੇ ਚਿੱਕੜ ਸਿੱਟਣ ਦੀ ਨਾ ਦੋ ਵਾਰੀ ਗੁਸਤਾਖੀ ਕੀਤੀ ਹੈ। ਕਦੇ ਕਹਿੰਦੇ ਆ ਵੀ ਇਹ ਪੰਜਾਬ ਦੇ ਕਿਸਾਨ ਐਵੇਂ ਐਸਪੀ ਮੰਗੀ, ਐਮਐਸਪੀ ਮੰਗੀ ਜਾਂਦੇ, ਇਹ ਵੀ ਕਿਹਾ।
ਜੀ।
ਕਦੇ ਕਹਿਣਗੇ ਜੀ ਇਹਨਾਂ ਨੂੰ ਖੁਦ ਕਹਿਣਾ ਚਾਹੀਦਾ ਵੀ ਇਹ ਕਾਨੂੰਨ ਲਾਗੂ ਕਰੋ ਜਿਹੜੇ ਪਹਿਲਾਂ।
ਬਿਲਕੁਲ, ਉਹ ਫਿਰ ਬਿਆਨ ਇਹਨੇ ਆਪਣਾ ਵਾਪਸ ਵੀ ਲਿੱਤਾ।
ਫਿਰ ਫਿਰ ਜਿਵੇਂ ਪੰਜਾਬੀ ਦਾ ਮੁਹਾਵਰਾ, ਥੁੱਕ ਕੇ ਚੱਟਣਾ, ਕਮਾਲ ਨਹੀਂ, ਥੁੱਕ ਕੇ ਚੱਟਣਾ ਸਭ ਤੋਂ ਮਾੜਾ ਹੈ।
ਥੁੱਕ ਕੇ ਚੱਟਣਾ, ਬਿਲਕੁਲ ਬਿਲਕੁਲ।
ਇਹਦਾ ਮਤਲਬ ਚੇਤਨਾ ਕਰੇ, ਤੂੰ ਦੇਸ਼ ਦੀ ਧੀ ਧਿਆਣੀ ਹੈ, ਅਸੀਂ ਬੁਰਾ ਬੋਲਦੇ ਚੰਗੇ ਨਹੀਂ ਲੱਗਦੇ। ਜੇ ਜਿਹਨੇ ਦਾੜ੍ਹੀਆਂ ਨਾ, ਉਹ ਕਿਸੇ ਧੀ ਧਿਆਣੀ ਨੂੰ ਬੁਰਾ ਨਹੀਂ ਬੋਲ ਸਕਦਾ।